ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਜੀ 2364 ਭਰਤੀ ਦੀ ਕੱਟ ਆਫ ਦੀ। ਸਾਰੀਆਂ ਹੀ ਕੈਟਾਗਰੀਜ਼ ਦੀ ਗੱਲ ਕਰਾਂਗੇ ਕਿ ਕਿੰਨੀ ਕੱਟ ਆਫ ਜਿਹੜੀ ਹੈ ਡਾਊਨ ਜਾਏਗੀ ਤੇ ਕਿਹੜੇ ਕਿਹੜੇ ਕੈਟਾਗਰੀ ਦੇ ਕਿੰਨੇ ਕਿੰਨੇ ਕੈਂਡੀਡੇਟਸ ਜਿਹੜੇ ਨੇ Scrutiny ਤੇ ਬੁਲਾਏ ਗਏ ਸੀ, ਕਿੰਨੇ ਕੈਂਡੀਡੇਟਸ ਦੀ ਹੁਣ ਤੱਕ Scrutiny ਹੋ ਚੁੱਕੀ ਹੈ, ਹੋਰ ਲਿਸਟਾਂ ਆਉਣਗੀਆਂ ਜਾਂ ਨਹੀਂ। ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਕੈਟਾਗਰੀ ਵਾਈਜ਼ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਜਨਰਲ ਕੈਟਾਗਰੀ ਦੀ, ਠੀਕ ਹੈ, ਓਪਨ ਦੇ ਵਿੱਚ। ਤਾਂ ਇਹਨਾਂ ਦੀਆਂ ਟੋਟਲ ਪੋਸਟਾਂ ਹੈਗੀਆਂ ਨੇ ਜੀ 663 ਪੋਸਟਾਂ ਤੇ ਇਹਨਾਂ ਦੀ ਜਿਹੜੀ Merit ਆ, ਤੁਸੀਂ ਦੇਖ ਪਾ ਰਹੇ ਹੋਵੋਗੇ, 3 ਦਿਨਾਂ ਦੇ ਵਿੱਚ ਇਹਨਾਂ ਦੀ ਜਿਹੜੀ Scrutiny ਕੰਪਲੀਟ ਹੋਈ ਹੈ ਤੇ ਲਾਸਟ ਕੈਂਡੀਡੇਟ ਜਿਹੜਾ 61 ਤੱਕ ਦਾ ਬੁਲਾਇਆ ਗਿਆ ਹੈ। ਤਾਂ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਟੋਟਲ ਕੈਂਡੀਡੇਟਸ ਜਿਹੜੇ ਜਨਰਲ ਦੇ ਬੁਲਾਏ ਗਏ ਸੀ ਓਪਨ ਦੇ ਵਿੱਚ, ਉਹ ਬੁਲਾਏ ਗਏ ਸੀ ਜੀ 1200 ਦੇ ਕਰੀਬ, ਠੀਕ ਹੈ। Merit ਇਹਨਾਂ ਦੀ 61 ਤੱਕ ਗਈ ਸੀ ਤੇ ਜਿਹੜੇ 450 ਦੇ ਕਰੀਬ ਜਾ ਕੇ ਜਿਹੜਾ ਕੈਂਡੀਡੇਟਸ ਆ ਉੱਥੇ Scrutiny ਕਰਵਾ ਕੇ ਆਇਆ ਤੇ ਜਿਹੜੀ ਬਾਕੀ ਦੀਆਂ ਸੀਟਾਂ ਨੇ ਉਹ ਪੈਂਡਿੰਗ ਨੇ, ਫਿਲਹਾਲ ਖਾਲੀ ਨੇ, ਠੀਕ ਹੈ ਜੀ। ਤਾਂ ਇਹਦੀ ਜਿਹੜੀ ਕੱਟ ਆਫ ਹੈ ਉਹ ਡਾਊਨ ਜਾਏਗੀ, ਬਿਲਕੁਲ ਜਾਏਗੀ, ਠੀਕ ਹੈ। ਐਂਡ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿੰਨੇ ਕੁ ਮਾਰਕਸ ਜਿਹੜੀ ਹੈ category wise cut off down ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਪਹਿਲਾਂ ਆਪਾਂ ਕੈਟਾਗਰੀ ਵਾਈਜ਼ ਸਿੰਪਲੀ ਇਹ ਗੱਲ ਕਰ ਲਈ ਕਿ ਕਿੰਨੇ ਕੈਂਡੀਡੇਟਸ ਜਿਹੜੇ ਨੇ ਡਿਪਾਰਟਮੈਂਟ ਵੱਲੋਂ ਬੁਲਾਏ ਗਏ ਸੀ। ਸੈਕਿੰਡ ਆਪਾਂ ਗੱਲ ਕਰ ਲਈਏ ਜੀ BC category ਦੀ, ਠੀਕ ਹੈ। BC category ਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਆਪਣੇ ਕੋਲ 170 ਪੋਸਟਾਂ ਨੇ, ਠੀਕ ਹੈ। ਕਿੰਨੀਆਂ ਨੇ ਜੀ? 170 ਪੋਸਟ ਜਿਹੜੀ ਹੈ BC category ਦੀ ਹੈ ਤੇ ਇਹਦੇ ਵਿੱਚ ਜਿਹੜੇ ਨੇ ਲਗਭਗ 728 ਦੇ ਕਰੀਬ ਜਿਹੜਾ ਕੈਂਡੀਡੇਟਸ ਬੁਲਾਇਆ ਗਿਆ ਸੀ। ਮੈਂ ਤੁਹਾਨੂੰ ਇੱਕ ਵੀਡੀਓ ਵੀ ਪ੍ਰੋਵਾਈਡ ਕਰਵਾਈ ਸੀ, ਜਿਸ ਦੇ ਵਿੱਚ ਮੈਂ ਤੁਹਾਨੂੰ ਲਿਸਟਾਂ ਦਿਖਾਈਆਂ ਸੀਗੀ BC category ਦੀ ਤੇ ਓਪਨ ਕੈਟਾਗਰੀ ਦੀ। ਉਹਦੇ ਵਿੱਚ ਮੈਂ ਤੁਹਾਨੂੰ ਲਾਸਟ ਕੈਂਡੀਡੇਟ ਜਿਹੜਾ ਦਿਖਾਇਆ ਸੀ, ਉਹ 728 ਨੰਬਰ ਦਾ ਸੀਗਾ, ਠੀਕ ਹੈ। 728ਵਾਂ ਲਾਸਟ ਕੈਂਡੀਡੇਟ ਸੀ ਜਿਹੜਾ BC ਦੀ ਕੈਟਾਗਰੀ ਦਾ ਬੁਲਾਇਆ ਗਿਆ ਸੀ। ਤਾਂ ਇਹਦੇ ਵਿੱਚ ਲਗਭਗ 250 ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹ ਆਲਰੇਡੀ Scrutiny ਕਰਵਾ ਚੁੱਕੇ ਨੇ ਤੇ ਜਿਹੜੀ ਬਾਕੀ ਦੀ ਸੀਟਾਂ ਨੇ ਉਹ ਫਿਲਹਾਲ ਖਾਲੀ ਨੇ, ਠੀਕ ਹੈ। ਤੇ ਇਹਦੇ ਵਿੱਚ ਲਗਭਗ ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਸੀਗੇ ਜਿਹੜੇ ਐਕਸਪੀਰੀਅੰਸ ਵਾਲੇ ਸੀ, ਠੀਕ ਹੈ। Merit ਤੁਸੀਂ ਇਹਨਾਂ ਦੀ BC ਦੀ ਦੇਖ ਸਕਦੇ ਹੋ ਜੀ, 55 ਤੱਕ ਜਿਹੜੇ ਨੇ ਇਹ ਜਾ ਚੁੱਕੇ ਨੇ ਕੈਂਡੀਡੇਟਸ। ਕਲੀਅਰ ਹੈ ਜੀ? ਐਨੀ ਗੱਲ ਸਮਝ ਆ ਗਈ? ਉਸ ਤੋਂ ਬਾਅਦ ਆਪਾਂ ਅਗਲੀ ਕੈਟਾਗਰੀ ਦੀ ਗੱਲ ਕਰੀਏ ਤਾਂ ਆਪਣੇ ਕੋਲ ਹੈਗੀ ਹੈ ਜੀ SC M&B। ਤਾਂ SC M&B ਦੀ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਦੱਸ ਦੇਵਾਂ ਕਿ ਇਹਦੇ ਜਿੰਨੇ ਵੀ ਕੈਂਡੀਡੇਟਸ ਨੇ ਉਹ ਸਾਰੇ ਹੀ ਸਿਲੈਕਟ ਹੋਣਗੇ। ਕਿਉਂ ਹੋਣਗੇ? ਦੇਖੋ, ਤੁਹਾਨੂੰ ਪਤਾ ਹੈ ਕਿ ਜਿਹੜਾ ਲਾਸਟ ਕੈਂਡੀਡੇਟ ਆ ਉਹ ਤਾਂ ਬੁਲਾਇਆ ਗਿਆ 27 ਤੱਕ, ਠੀਕ ਹੈ। ਇੰਨੀ ਜ਼ਿਆਦਾ Merit ਜਿਹੜੀ ਇਹਨਾਂ ਦੀ ਡਾਊਨ ਜਾ ਚੁੱਕੀ ਹੈ ਤੇ ਇਹਨਾਂ ਦੀ ਜਿਹੜੀ ਟੋਟਲ ਪੋਸਟਸ ਨੇ ਉਹ ਹੈਗੀਆਂ ਨੇ ਜੀ 468, ਠੀਕ ਹੈ। ਟੋਟਲ ਪੋਸਟਾਂ ਇਹਨਾਂ ਦੀਆਂ 468 ਨੇ। ਇਸ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਕਿ ਕਿੰਨੇ ਕੈਂਡੀਡੇਟਸ ਬੁਲਾਏ ਗਏ ਸੀ, ਤਾਂ ਇਹ ਬੁਲਾਏ ਗਏ ਸੀ ਜੀ 640, ਠੀਕ ਹੈ। Scrutiny ਤੇ 640 ਦੇ ਪਲੱਸ ਜਿਹੜੇ ਕਰੀਬ ਕੈਂਡੀਡੇਟ ਬੁਲਾਏ ਗਏ ਸੀ, ਜਿਸ ਦੇ ਵਿੱਚ 200 ਦੇ ਕਰੀਬ ਜਿਹੜਾ ਕੈਂਡੀਡੇਟ ਹੈ ਉਹ ਪਹੁੰਚਿਆ ਉੱਥੇ, ਠੀਕ ਹੈ। ਅਤੇ ਜਿਹੜੀ ਇਹਦੀ Merit ਆ, ਤੁਹਾਨੂੰ ਪਤਾ ਵੀ 27 ਤੱਕ ਜਿਹੜੀ ਆਲਰੇਡੀ ਜਾ ਚੁੱਕੀ ਹੈ। ਤਾਂ ਇਹਦੇ 'ਚ ਦੇਖੋ, ਜਿਹੜੇ ਵੀ ਕੈਂਡੀਡੇਟਸ ਨੇ ਪੇਪਰ ਦਿੱਤਾ ਹੋਇਆ 23 64 ਦੇ ਵਿੱਚ, M&B ਦੀ ਗੱਲ ਕਰ ਰਹੇ ਹਾਂ, ਉਹ ਤੁਸੀਂ ਆਪਣੇ ਆਪ ਨੂੰ ਸਾਰੇ ਹੀ ਸੇਫ ਮੰਨੋ, ਕਿਉਂਕਿ ਦੇਖੋ ਜਿਹੜੀ ਇਹ SC M&B ਦੀ ਕੈਟਾਗਰੀ ਹੈ, ਇਹ ਸਭ ਤੋਂ ਜ਼ਿਆਦਾ ਹੋਰ ਵੀ ਡਾਊਨ ਜਾਏਗੀ, ਠੀਕ ਹੈ। ਬਾਕੀ ਕੈਟਾਗਰੀਆਂ ਨਾਲੋਂ ਸਭ ਤੋਂ ਜ਼ਿਆਦਾ ਡਾਊਨ ਜਿਹੜੀ ਹੈ ਇਹੀ ਕੈਟਾਗਰੀ ਜਾਏਗੀ। ਇਹਦੇ ਵਿੱਚ ਜਿੰਨੇ ਵੀ ਕੈਂਡੀਡੇਟਸ ਹਾਲੇ ਤੱਕ ਨਹੀਂ ਬੁਲਾਏ ਗਏ, ਉਹ ਵੀ ਬੁਲਾਏ ਜਾਣਗੇ। ਕਲੀਅਰ ਹੈ ਜੀ? ਇੰਨੀ ਗੱਲ ਯਾਦ ਰੱਖਿਓ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ, ਆਪਣੇ ਕੋਲ ਉਹ ਹੈਗੀ ਹੈ ਆਪਣੇ ਕੋਲ SC R&O category, ਠੀਕ ਹੈ। SC R&O ਦੀ ਤੁਸੀਂ ਦੇਖ ਸਕਦੇ ਹੋ 467 ਪੋਸਟਾਂ ਨੇ ਜੀ ਟੋਟਲ, ਅਤੇ ਜਿਹੜੇ SC R&O ਦੇ ਕੈਂਡੀਡੇਟਸ ਨੇ, ਉਹ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇਹ ਬੁਲਾਏ ਗਏ ਸੀ 52 ਤੱਕ, ਠੀਕ ਹੈ। 52 ਤੱਕ ਜਿਹੜੇ ਕੈਂਡੀਡੇਟਸ ਨੇ ਉਹ ਸੱਦੇ ਗਏ ਸੀਗੇ Scrutiny 'ਤੇ। ਹੁਣ ਇਹਦੀਆਂ 467 ਪੋਸਟਾਂ ਨੇ ਅਤੇ ਜਿਹੜੇ ਕੈਂਡੀਡੇਟਸ ਬੁਲਾਏ ਗਏ ਨੇ, ਉਹ 940 ਦੇ ਕਰੀਬ ਜਿਹੜੇ ਕੈਂਡੀਡੇਟਸ ਬੁਲਾਏ ਗਏ ਸੀ, ਜਿਸ ਦੇ ਵਿੱਚ ਬਹੁਤ ਘੱਟ ਜਿਹੜੇ ਕੈਂਡੀਡੇਟਸ ਨੇ ਉਹ ਉੱਥੇ ਪ੍ਰੈਜ਼ੈਂਟ ਹੋਏ ਨੇ, ਠੀਕ ਹੈ। SC R&O ਦੀ ਜਿਹੜੀ Merit ਹੈ ਹੋਰ ਵੀ ਡਾਊਨ ਜਾਏਗੀ, ਕਿਉਂਕਿ ਦੇਖੋ ਇਹਦੇ ਜਿਹੜੇ ਫਿਲਹਾਲ ਲਗਭਗ 220 ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਉਹ Scrutiny ਕਰਵਾ ਚੁੱਕੇ ਨੇ, ਠੀਕ ਹੈ। ਅਤੇ ਇਹਦੇ 'ਚ ਐਕਸਪੀਰੀਅੰਸ ਵਾਲੇ ਵੀ ਹੈਗੇ ਸੀਗੇ 90 ਪਲੱਸ ਜਿਹੜੇ ਕੈਂਡੀਡੇਟਸ ਨੇ, ਕਰੀਬ 90 ਤੋਂ 92 ਦੇ ਕਰੀਬ ਜਿਹੜੇ ਕੈਂਡੀਡੇਟਸ ਨੇ ਐਕਸਪੀਰੀਅੰਸ ਵਾਲੇ ਨੇ, ਅਤੇ ਇਹਦੀ ਜਿਹੜੀ Merit ਆ 52 ਤੱਕ ਜਾ ਕੇ ਜਿਹੜੀ ਆ ਖੜ੍ਹੀ ਹੈ ਡਿਪਾਰਟਮੈਂਟ ਵੱਲੋਂ। SC R&O ਵਾਲੇ 48, 47 ਵਾਲੇ ਮੋਸਟਲੀ ਜਿਹੜੇ ਨੇ ਸੇਫ ਮੰਨੇ ਜਾਣਗੇ, ਕਿਉਂਕਿ ਇਹਦੇ ਜਿਹੜੇ ਪੋਸਟਾਂ ਨੇ ਫਿਲਹਾਲ ਬਹੁਤ ਖਾਲੀ ਨੇ ਅਤੇ ਕੈਂਡੀਡੇਟ ਬਹੁਤ ਜ਼ਿਆਦਾ ਜਿਹੜੇ ਘੱਟ ਉੱਥੇ Scrutiny ਕਰਵਾ ਕੇ ਆਏ ਨੇ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ SC R&O ex serviceman ਦੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਐਕਸ ਸਰਵਿਸਮੈਨ SC R&O, ਇਹ ਆ ਦੇਖੋ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਇਹਨਾਂ ਦੀਆਂ 34 ਪੋਸਟ ਨੇ ਜੀ ਟੋਟਲ, ਠੀਕ ਹੈ। ਅਤੇ ਇਹਨਾਂ ਦੀ ਜਿਹੜੀ Merit ਆ ਉਹ 33 ਤੱਕ ਜਿਹੜੀ ਆ ਬੁਲਾਈ ਗਈ ਹੈ। ਤਾਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਦੱਸ ਦੇਵਾਂ, ਜਿਹੜੇ ਸਪੋਰਟਸ ਵਾਲੇ ਹੋ ਗਏ, SC M&B ਵਾਲੇ ਹੋ ਗਏ, ਠੀਕ ਹੈ, ਅਤੇ ਜਿਹੜੇ ਐਕਸ ਸਰਵਿਸਮੈਨ ਹੋ ਗਏ, ਠੀਕ ਹੈ, ਫਿਜ਼ੀਕਲੀ ਵਾਲੇ ਹੋ ਗਏ, ਫਿਜ਼ੀਕਲੀ ਹੈਂਡੀਕੈਪਡ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਚਾਂਸ ਨੇ ਕਿ ਮੋਸਟਲੀ ਸਾਰੇ ਹੀ ਸਿਲੈਕਟ ਹੋ ਜਾਣਗੇ, ਠੀਕ ਹੈ। ਕਿਉਂਕਿ ਦੇਖੋ ਇੱਥੇ ਇੱਕ ਰੀਜ਼ਨ ਇਹ ਵੀ ਹੈ, ਇਹ ਮੈਂ ਗੱਲ ਕਿਉਂ ਕਰ ਰਹੀ ਹਾਂ, ਇਹ ਗੱਲ ਸਿਰਫ ਆਪਾਂ ਇਸ ਬੇਸ 'ਤੇ ਗੱਲ ਕਰ ਰਹੇ ਹਾਂ ਜੇਕਰ ਨਿਰੋਲ ETT ਭਰਤੀ ਹੁੰਦੀ ਹੈ ਤਾਂ, ਠੀਕ ਹੈ। ਇਨ ਕੇਸ ਤੁਹਾਨੂੰ ਪਤਾ ਹੈ ਕਿ BEd ਨੇ ਕਾਫੀ ਜ਼ਿਆਦਾ ਜਿਹੜਾ NIOS ਵਾਲਾ ਬਹੁਤ ਜ਼ਿਆਦਾ ਇਹਨਾਂ ਦਾ ਹਾਲੇ ਫਿਲਹਾਲ ਜਿਹੜਾ ਇਹ ਇਸ਼ੂ ਚੱਲ ਰਿਹਾ ਹੈ। ਜੇਕਰ ETT ਦੀ ਨਿਰੋਲ ਭਰਤੀ ਹੁੰਦੀ ਹੈ ਤਾਂ ਸਾਰੇ ਹੀ ਕੈਂਡੀਡੇਟ ਸਿਲੈਕਟ ਹੋਣਗੇ। ਤੁਹਾਨੂੰ ਮੈਂ ਦੱਸ ਦੇਵਾਂ ਕਿ 66 35 ਵਾਲੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ 23 64 ਦੀ Scrutiny 'ਤੇ ਬੁਲਾਏ ਗਏ ਸੀ, ਲੇਕਿਨ ਉਹ ਨਹੀਂ ਪਹੁੰਚੇ, ਠੀਕ ਹੈ। ਇੱਕ ਤਾਂ ਇਹ ਭਰਤੀ ਵੀ ਬਾਰਡਰ ਏਰੀਏ ਦੀ ਹੈ, ਕਲੀਅਰ ਹੈ, ਅਤੇ ਉੱਥੇ 66 35 ਵਾਲਿਆਂ ਨੂੰ 2-2 ਸਾਲ ਹੋ ਗਏ, ਪ੍ਰੋਬੇਸ਼ਨ ਕੰਪਲੀਟ ਹੋਣ ਵਾਲਾ ਉਹਨਾਂ ਦਾ ਸਾਲ ਰਹਿ ਗਿਆ। ਤਾਂ ਕੋਈ ਵੀ ਕੈਂਡੀਡੇਟ ਇੰਨਾ ਤਾਂ ਦੇਖੋ ਹਰੇਕ ਕੋਈ ਇੰਨਾ ਕੁ ਤਾਂ ਸਮਝਦਾਰ ਹੁੰਦਾ ਹੈ ਵੀ ਹਾਂ, ਉਹ ਆਪਣਾ ਪ੍ਰੋਬੇਸ਼ਨ ਜਿੱਥੇ ਸਾਲ ਦਾ ਰਹਿ ਗਿਆ ਦੁਬਾਰਾ ਤਾਂ ਕੰਟੀਨਿਊ ਨਹੀਂ ਕਰੇਗਾ, ਸਟਾਰਟ ਨਹੀਂ ਕਰੇਗਾ, ਹੈ ਨਾ। ਤਾਂ 66 35 ਵਾਲੇ ਬਹੁਤ ਘੱਟ ਕੈਂਡੀਡੇਟਸ ਨੇ ਜਿਨ੍ਹਾਂ ਨੇ Scrutiny ਕਰਵਾਈ ਆ, ਮੋਸਟਲੀ ਸਾਰੇ ਕੈਂਡੀਡੇਟਸ ਜਿਹੜੇ ਨੇ ਐਬਸੈਂਟ ਸੀਗੇ। ਕਲੀਅਰ ਹੈ? ਦੂਜੀ ਗੱਲ, ਜਿਹੜੇ 59 94 ਵਾਲੇ ਨੇ, ਠੀਕ ਹੈ, ਉਹਨਾਂ ਦੀ ਵੀ ਭਰਤੀ ਤੁਹਾਨੂੰ ਪਤਾ ਵੀ ਕੰਪਲੀਟ ਹੋਏਗੀ। ਤਾਂ ਇਹ ਮੰਨ ਕੇ ਚੱਲੋ ਵੀ ਜਿਹੜੇ ETT candidates ਹੈਗੇ ਨੇ, ਜਿਨ੍ਹਾਂ ਨੇ ਭਰਤੀਆਂ ਦੇ ਪੇਪਰ ਦਿੱਤੇ ਹੋਏ ਨੇ 23 64, 59 94, ਉਹ ਸਾਰੇ ਹੀ ਜਿਹੜੇ ਨੇ ਜੁਆਇਨ ਕਰਨਗੇ ਸਕੂਲਾਂ ਦੇ ਵਿੱਚ। ਕਲੀਅਰ ਹੈ ਜੀ?
ਕੋਈ ਇਹੋ ਜਿਹਾ ਬਹੁਤ ਵਿਰਲਾ ਕੈਂਡੀਡੇਟ ਇਹੋ ਜਿਹਾ ਰਹਿ ਜਾਊਗਾ ਜਿਹੜੇ ਬਹੁਤ ਜ਼ਿਆਦਾ ਨੰਬਰ ਘੱਟ ਨੇ ਅਤੇ ਜਿਹਦਾ ਮੰਨ ਲਓ ਵੀ ਜਮਾਂ ਹੀ ਲੈਵਲ ਨੀਚੇ ਹੈ, ਉਹੀ ਰਹਿ ਜਾਣਗੇ। ਫਿਲਹਾਲ ਤਾਂ ਸਾਰੇ ਹੀ ਸਿਲੈਕਟ ਜਿਹੜੇ ਨੇ ਉਹ ਹੋਣਗੇ, ਠੀਕ ਹੈ ਜੀ। ਤਾਂ ਬਹੁਤ ਸਾਰੀ ਤੁਹਾਡੀ ਡਿਮਾਂਡ ਆਈ ਹੋਈ ਸੀ ਕਿ ਕਿੰਨੇ ਕੈਂਡੀਡੇਟਸ ਬੁਲਾਏ ਗਏ ਨੇ। ਇੱਕ ਵਾਰੀ ਦੁਬਾਰਾ ਰਿਪੀਟ ਕਰਦਾ ਜੀ ਮੈਂ। ਓਪਨ ਵਾਲੇ 1200 ਦੇ ਕਰੀਬ ਬੁਲਾਏ ਗਏ ਨੇ, BC ਦੇ 728 ਦੇ ਕਰੀਬ, SC M&B 640 41 ਦੇ ਕਰੀਬ ਕੈਂਡੀਡੇਟ ਸੱਦਿਆ ਗਿਆ ਸੀ, ਠੀਕ ਹੈ। SC R&O 950 ਦੇ ਕਰੀਬ, 951 ਕੁਛ ਇੱਦਾਂ ਦਾ ਸੀਗਾ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਹੜੇ ਸਪੋਰਟਸ ਵਾਲੇ ਹੋ ਗਏ, ਤਾਂ ਸਾਰੇ ਹੀ ਸਿਲੈਕਟ ਹੋ ਜਾਣਗੇ। ਕਲੀਅਰ ਹੈ ਜੀ? ਤਾਂ I hope ਤੁਹਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਮਝ ਆ ਗਈਆਂ ਹੋਣਗੀਆਂ। ਕਲੀਅਰ ਹੈ? ਜੇ ਤੁਸੀਂ ਐਪਰੋਕਸ ਜੇਕਰ ਤੁਸੀਂ ਹਿਸਾਬ ਲਾ ਕੇ ਦੇਖੋ ਤਾਂ ਲਗਭਗ 3540 41 ਦੇ ਕਰੀਬ ਜਿਹੜਾ ਕੈਂਡੀਡੇਟਸ ਸੱਦਿਆ ਗਿਆ ਸੀ, ਲੇਕਿਨ ਇੰਨਾ ਕੈਂਡੀਡੇਟ ਜਿਹੜਾ ਉੱਥੇ Scrutiny 'ਤੇ ਨਹੀਂ ਪਹੁੰਚਿਆ ਹੈਗਾ, ਠੀਕ ਹੈ। ਤਾਂ ਇਹ ਬਹੁਤ ਜ਼ਿਆਦਾ ਮੈਰਿਟ ਹਲੇ ਵੀ ਦੋ ਦੋ ਤਿੰਨ ਤਿੰਨ ਜਿਹੜੀ ਕੈਟਾਗਰੀਜ਼ ਨੇ, ਉਹਨਾਂ 'ਤੇ ਤਾਂ ਬਹੁਤ ਜ਼ਿਆਦਾ ਡਾਊਨ ਜਾਏਗੀ, ਠੀਕ ਹੈ। ਅਤੇ ਇਹਦੀਆਂ ਜਿਹੜੀਆਂ ਨੈਕਸਟ ਲਿਸਟ ਹੈ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਹੋਰ ਵੀ ਲਿਸਟ ਆਏਗੀ। ਬਿਲਕੁਲ ਆਏਗੀ ਜੀ, ਪਰ ਇਹ ਆਪਾਂ ਉਸ ਬਿਹਾਫ 'ਤੇ ਗੱਲ ਕਰ ਰਹੇ ਕਿ ਜੇਕਰ ETT ਦੀ ਨਿਰੋਲ ਭਰਤੀ ਹੁੰਦੀ ਹੈ। ਇਹ ਪਹਿਲਾਂ ਕੀ ਸੀ? ਪਹਿਲਾਂ BEd ਵਾਲੇ ਹੈਗੇ ਸੀ, ਉਹਦੇ ਕਰਕੇ ਜਿਹੜਾ ਹੈ ਮੈਰਿਟ 'ਤੇ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ ਸੀ। ਫਿਲਹਾਲ NIOS ਵਾਲੇ ਵੀ ਬਾਹਰ ਕਰ ਦਿੱਤੇ ਗਏ ਸੀ, ਉਹਨਾਂ ਦਾ ਕੇਸ ਵੀ ਲੱਗਿਆ ਹੋਇਆ ਇਸ ਭਰਤੀ 'ਤੇ, ਠੀਕ ਹੈ। ਅਤੇ BEd ਵਾਲੇ ਵੀ ਤੁਹਾਨੂੰ ਪਤਾ ਐਕਸਪੀਰੀਅੰਸ ਵਾਲੇ ਤਾਂ ਇੰਨੇ ਜ਼ਿਆਦਾ ਹੈ ਨਹੀਂ, ਠੀਕ ਹੈ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਨੇ, ਉਹਦੇ 'ਤੇ ਵੀ ਤੁਸੀਂ ਜਿਹੜੀ ਆਪਣੀ ਵਿਚਾਰ ਚਰਚਾ ਕਰ ਸਕਦੇ ਹੋ। ਫਿਲਹਾਲ ਇਹ ਹੈਗੀ ਸੀ ਅੱਜ ਦੀ ਅਪਡੇਟ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਇਹ ਸਾਰੀ ਕੈਟਾਗਰੀਜ਼ ਦੇ ਜਿੰਨੇ ਜਿੰਨੇ ਕੈਂਡੀਡੇਟਸ ਬੁਲਾਏ ਗਏ ਸੀ, ਮੈਂ ਤੁਹਾਨੂੰ ਆਲਰੇਡੀ ਸਾਰੇ ਦੱਸ ਚੁੱਕੀ ਹਾਂ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। WhatsApp group ਨਾਲ, Telegram group ਨਾਲ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram 'ਤੇ ਜੁੜ ਸਕਦੇ ਹੋ, ਉਹਦਾ ਲਿੰਕ ਵੀ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀਡੀਓ ਦੇ ਨੀਚੇ ਜਿਹੜਾ ਮਿਲ ਜਾਣਾ ਹੈ। ਕਲੀਅਰ ਹੈ ਜੀ? ਬਾਕੀ ਤੁਸੀਂ ਨੈਕਸਟ ਵੀਡੀਓ ਕਿਹੜੇ ਟੌਪਿਕ 'ਤੇ ਚਾਹੁੰਦੇ ਹੋ ਜੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸੁਝਾਅ ਜਿਹੜਾ ਦੇ ਸਕਦੇ ਹੋ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.